Guru ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ Sikh Chapter, ਜਿਸ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਸਾਂਝਾ ਕੀਤਾ ਜਾ ਰਿਹਾ ਹੈ। ਪਿਛਲੇ ਅਧਿਆਇ ਦੇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਹੰਡਿਆਏ ਤੋਂ ਧੌਲੇ ਤੇ ਧੌਲੇ ਤੋਂ ਭੂੰਦੜ ਪਿੰਡ ਵਿਖੇ ਪਹੁੰਚੇ ਨੇ। ਇਹ ਸਾਰਾ ਇਲਾਕਾ ਖਾਸ ਕਰਕੇ ਸਖੀ ਸਰਵਰੀਆਂ ਦਾ ਸੀ, ਜਿਹੜੇ ਕਬਰਾਂ ਬਣਾ ਕੇ ਪੂਜਾ ਕਰਦੇ ਸਨ। ਸੋ ਗੁਰੂ ਸਵਾਰਿਓ, ਜਿਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭੂੰਦੜ ਪਿੰਡ ਦੇ ਵਿੱਚ ਪਹੁੰਚੇ ਤਾਂ ਭੂੰਦੜ ਪਿੰਡ ਦੇ ਚੌਧਰੀ ਨੇ ਮਜ਼ਾਕ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗਰੀਬ ਘੁਮਿਆਰਾਂ ਦੇ ਘਰਾਂ ਵਾਲੇ ਪਾਸੇ ਤੋਰ ਦਿੱਤਾ ਸੀ। ਸੋ ਗੁਰੂ ਸਵਾਰਿਓ, ਹੁਣ ਅਗਲੇ ਅਧਿਆਇ ਦੇ ਵਿੱਚ ਜਾਣਾਂਗੇ ਕਿ ਗੁਰੂ ਪਾਤਸ਼ਾਹ ਜੀ ਦੀ ਜਿਸ ਤਰ੍ਹਾਂ ਘੁਮਿਆਰਾਂ ਨੇ ਬਹੁਤ ਸੇਵਾ ਕੀਤੀ, ਤਾਂ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਭੂੰਦੜ ਤੋਂ ਅੱਗੇ ਕਿੱਥੇ ਗਏ ਨੇ ਤੇ ਗੁਰੂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਕੀ ਕੀ ਉਪਦੇਸ਼ ਕੀਤਾ ਹੈ। ਸੋ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਜੀ ਪਿੰਡ ਭੂੰਦੜ ਤੋਂ ਚੱਲ ਕੇ ਤੇ ਤਪੇ ਪਿੰਡ ਪਹੁੰਚੇ ਨੇ ਤੇ ਤਪੇ ਤੋਂ ਅਗਲਾ ਨਗਰ ਹੈ ਰਲਾ। ਰਲੇ ਦੇ ਬਾਹਰ-ਬਾਹਰ ਜਾ ਕੇ ਪਾਤਸ਼ਾਹ ਜੀ ਨੇ ਆਪਣਾ ਟਿਕਾਣਾ ਕੀਤਾ ਹੈ। ਸੋ ਸਾਰਾ ਇਲਾਕਾ, ਜਿਸ ਤਰ੍ਹਾਂ ਕਿ ਮੈਂ ਬੇਨਤੀ ਕੀਤੀ ਹੈ ਕਿ ਸਖੀ ਸਰਵਰੀਆਂ ਦਾ ਇਲਾਕਾ ਸੀ। ਜਿਹੜਾ ਭੂੰਦੜ ਦਾ ਚੌਧਰੀ, ਜਿਸ ਨੇ ਗੁਰੂ ਪਾਤਸ਼ਾਹ ਤੇ ਸੰਗਤਾਂ ਦੀ ਸੇਵਾ ਨਹੀਂ ਸੀ ਕੀਤੀ, ਬਲਕਿ ਉਹਨਾਂ ਨੂੰ ਗਰੀਬ ਘੁਮਿਆਰਾਂ ਦੇ ਘਰਾਂ ਵੱਲ ਤੋਰ ਦਿੱਤਾ ਸੀ, ਉਸੇ ਚੌਧਰੀ ਦਾ ਇੱਕ ਭਤੀਜਾ ਰਲੇ ਵਿਖੇ ਰਹਿੰਦਾ ਸੀ। ਪਰ ਜਿਹੜਾ ਭਤੀਜਾ ਸੀ ਇਸ ਚੌਧਰੀ ਦਾ, ਜਿਸ ਦਾ ਨਾਮ ਜੋਗਾ ਸੀ, ਉਹ ਹਰ ਵੇਲੇ ਮਸਤ ਬਿਰਤੀ ਦੇ ਵਿੱਚ ਰਹਿੰਦਾ ਸੀ, ਕਿਸੇ ਨਾਲ ਗੱਲ ਨਾ ਕਰਨੀ। ਸੋ ਗੁਰੂ ਪਾਤਸ਼ਾਹ ਜੀ ਜਦੋਂ ਪਹੁੰਚੇ, ਇਹ ਵੀ ਚੁੱਪ ਕਰਕੇ ਗੁਰੂ ਪਾਤਸ਼ਾਹ ਜੀ ਦੇ ਲਾਗੋਂ ਜਦੋਂ ਲੰਘਣ ਲੱਗਾ ਹੈ, ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕਹੇ ਨੇ, ਜੋਗਾ ਆਪਣੇ ਜੋਗਾ। ਸੋ ਜਦੋਂ ਇਸਨੇ ਇਹ ਬਚਨ ਸੁਣੇ ਤਾਂ ਇਸਨੇ ਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਹੈ। ਪਾਤਸ਼ਾਹ ਜੀ ਦੇ ਨਾਲ ਇਸ ਦੇ ਬਚਨ ਬਿਲਾਸ ਹੋਏ ਨੇ। ਪਾਤਸ਼ਾਹ ਜੀ ਨੇ ਸਮਝਾਇਆ ਹੈ ਕਿ ਕਬਰਾਂ ਦੀ ਪੂਜਾ ਕਰਨ ਦੇ ਨਾਲ ਕੋਈ ਵੀ ਪ੍ਰਾਪਤੀ ਜੀਵਨ ਦੇ ਵਿੱਚ ਨਹੀਂ ਹੁੰਦੀ। ਬੇਸ਼ੱਕ ਚੁੱਪ ਕਰਕੇ ਬੈਠੇ ਰਹੀਏ, ਚੁੱਪ ਕਰਨ ਦੇ ਨਾਲ ਵੀ ਪਰਮਾਤਮਾ ਦੀ ਕੋਈ ਪ੍ਰਾਪਤੀ ਨਹੀਂ ਹੁੰਦੀ, ਬਲਕਿ ਜੀਵਨ ਉਸ ਪਰਮਾਤਮਾ ਦਾ ਸਿਮਰਨ ਕਰਦਿਆਂ ਉਸ ਦੀ ਯਾਦ ਦੇ ਵਿੱਚ ਗੁਜ਼ਾਰਨਾ ਚਾਹੀਦਾ ਹੈ। ਸੋ ਇਹ ਫਿਰ ਜੋਗਾ ਉੱਠ ਕੇ ਤੇ ਪਿੰਡ ਦੇ ਵਿੱਚ ਗਿਆ ਏ, ਸਾਰੀ ਸੰਗਤਾਂ ਨੂੰ ਜਾ ਕੇ ਦੱਸਿਆ ਹੈ ਕਿ ਜ਼ਾਹਰ ਪੀਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਡੇ ਪਿੰਡ ਦੀ ਜੂਹ ਦੇ ਵਿੱਚ ਆ ਕੇ ਬਿਰਾਜੇ ਨੇ, ਆਓ ਉਹਨਾਂ ਦੀ ਸੇਵਾ ਕਰੀਏ। ਸਾਰੇ ਪਿੰਡ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ। ਸਾਰੇ ਪਿੰਡ ਨੇ ਬਹੁਤ ਸਾਰੇ ਸਵਾਲ ਕੀਤੇ ਗੁਰੂ ਪਾਤਸ਼ਾਹ ਜੀ ਨੂੰ। ਗੁਰੂ ਪਾਤਸ਼ਾਹ ਜੀ ਨੇ ਸਾਰਿਆਂ ਦੇ ਜਵਾਬ ਦਿੱਤੇ ਨੇ। ਪਾਤਸ਼ਾਹ ਜੀ ਨੇ ਸਮਝਾਇਆ ਹੈ ਕਿ ਜਿਹੜੀ ਕਬਰ ਬਣਾ ਕੇ ਪੂਜਦੇ ਹਾਂ, ਅਸਲ ਦੇ ਵਿੱਚ ਇਸ ਤੋਂ ਇੱਕ ਸਮਝਣਾ ਸੀ ਕਿ ਅਖੀਰ ਨੂੰ ਇੱਕ ਨਾ ਇੱਕ ਦਿਨ ਸਾਡਾ ਸਰੀਰ ਇਸ ਕਬਰ ਵਾਂਗ ਮਿੱਟੀ ਹੋ ਕੇ ਡਿੱਗ ਪੈਣਾ ਹੈ। ਅਸੀਂ ਬਜਾਏ ਇਸ ਬਿਰਤਾਂਤ ਨੂੰ ਸਮਝਣ ਦੇ ਅਸੀਂ ਮੜੀਆਂ ਬਣਾ ਕੇ, ਕਬਰਾਂ ਬਣਾ ਕੇ ਅਸੀਂ ਪੂਜਾ ਕਰਨ ਲੱਗ ਪਏ ਹਾਂ, ਜੋ ਕਿ ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਰੁਕਾਵਟ ਹੈ। ਪਿੰਡ ਵਾਸੀਆਂ ਨੂੰ ਇਸ ਗੱਲ ਦੀ ਸੋਝੀ ਪਈ ਹੈ। ਉਹਨਾਂ ਨੇ ਸਖੀ ਸਰਵਰੀਏ ਦੀ ਪੂਜਾ ਛੱਡ ਕੇ ਗੁਰੂ ਪਾਤਸ਼ਾਹ ਜੀ ਦਾ ਪੱਲਾ ਫੜਿਆ ਹੈ। ਸਾਰਿਆਂ ਨੇ ਆਪਣੀਆਂ ਭੁੱਲਾਂ ਬਖਸ਼ਾਈਆਂ ਨੇ। ਪਾਤਸ਼ਾਹ ਜੀ ਕਹਿਣ ਲੱਗੇ ਨੇ, ਇਹ ਪਿੰਡ ਬੜਿਆਂ ਬਰਕਤਾਂ ਵਾਲਾ ਪਿੰਡ ਹੋਵੇਗਾ ਤੇ ਤੁਸੀਂ ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਇਸ ਸਥਾਨ ਦੇ ਉੱਤੇ ਤੁਸੀਂ ਪਿੰਡ ਵਸਾ ਲਵੋ। ਸੋ ਗੁਰੂ ਪਾਤਸ਼ਾਹ ਜੀ ਦੇ ਕਹਿਣ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਕੁਝ ਘਰ ਬਣਾਏ ਗਏ, ਜਿਹੜਾ ਬਾਅਦ ਦੇ ਵਿੱਚ ਪੰਜਾਬ ਦਾ ਇੱਕ ਬਹੁਤ ਵੱਡਾ ਮਹਾਨ ਪਿੰਡ ਜੋਗੇ ਵਾਲਾ ਬਣਿਆ। ਸੋ ਗੁਰੂ ਸਵਾਰਿਓ, ਇੰਜ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦੇ ਉੱਤੇ ਬਖਸ਼ਿਸ਼ ਕੀਤੀ ਹੈ। ਤੋ ਗੁਰੂ ਪਾਤਸ਼ਾਹ ਜੀ ਫਿਰ ਇਸ ਨਗਰ ਦੇ ਵਿੱਚੋਂ, ਰਲੇ ਪਿੰਡ ਤੋਂ ਫਿਰ ਅਗਲੇ ਪਿੰਡ ਪਹੁੰਚੇ ਨੇ ਭੋਪਾਲ। ਤੋ ਗੁਰੂ ਪਾਤਸ਼ਾਹ ਜੀ ਜਦੋਂ ਭੋਪਾਲ ਪਹੁੰਚੇ ਨੇ ਤਾਂ ਇਹ ਪਿੰਡ ਵੀ ਸਖੀ ਸਰਵਰੀਆਂ ਦੀ ਪੂਜਾ ਕਰਨ ਵਾਲਾ ਸੀ। ਸੋ ਜਿਸ ਤਰ੍ਹਾਂ ਜੋਗੇ ਦਾ ਜਿਹੜਾ ਚਾਚਾ ਸੀ ਚੌਧਰੀ, ਜਿਹੜਾ ਭੂੰਦੜ ਵਿਖੇ ਜਿਸਨੇ ਗੁਰੂ ਪਾਤਸ਼ਾਹ ਜੀ ਨਾਲ ਮਜ਼ਾਕ ਕੀਤਾ ਸੀ, ਜਦੋਂ ਉਹਦੇ ਤੱਕ ਉਸਦੇ ਭਤੀਏ ਨੂੰ ਬਖਸ਼ਿਸ਼ ਦੀ ਖਬਰ ਪਹੁੰਚੀ ਹੈ, ਪਿੰਡ ਵਸਣ ਦੀ ਖਬਰ ਪਹੁੰਚੀ ਹੈ, ਤਾਂ ਇਹ ਵੀ ਫਿਰ ਗੁਰੂ ਪਾਤਸ਼ਾਹ ਜੀ ਦੀ ਭਾਲ ਦੇ ਵਿੱਚ ਲੱਗਾ ਹੈ। ਇਸ ਨੇ ਆਪਣੇ ਪਿੰਡ ਦੇ ਇੱਕ ਰਮਦਾਸੀਏ ਸਿੰਘ ਨੂੰ ਘੋੜਾ ਦੇ ਕੇ ਦੌੜਾਇਆ ਹੈ ਕਿ ਜਾਓ, ਜਾ ਕੇ ਪਤਾ ਕਰੋ ਗੁਰੂ ਪਾਤਸ਼ਾਹ ਜੀ ਕਿੱਥੇ ਪਹੁੰਚੇ ਨੇ। ਉਸ ਰਮਦਾਸੀਏ ਸਿੱਖ ਦਾ ਨਾਂ itihas ਦੇ ਵਿੱਚ ਬੀਰਨ ਰਮਦਾਸੀਆ ਕਰਕੇ ਆਉਂਦਾ ਹੈ। ਸੋ ਉਸਨੇ ਬੜੀ ਤੇਜ਼ੀ ਦੇ ਨਾਲ ਘੋੜਾ ਭਜਾਇਆ। ਗੁਰੂ ਪਾਤਸ਼ਾਹ ਜੀ ਉਸ ਸਮੇਂ ਭੋਪਾਲ ਪਿੰਡ ਦੇ ਵਿੱਚ ਸਨ।
ਜਦੋਂ ਪਿੰਡ ਦਾ ਚੌਧਰੀ ਤੇ ਹੋਰ ਉਸ ਪਿੰਡ ਦੇ ਲੋਕ ਗੁਰੂ ਪਾਤਸ਼ਾਹ ਜੀ ਨੂੰ ਮਿਲਣ ਜਾ ਰਹੇ ਨੇ, ਰਸਤੇ ਵਿੱਚ ਇਹਨਾਂ ਨੂੰ ਸਿੱਖਾਂ ਦਾ ਇੱਕ ਜਥਾ ਮਿਲਿਆ ਹੈ। ਉਹਨਾਂ ਨੂੰ ਪੁੱਛਿਆ ਹੈ ਕਿ ਅਸੀਂ ਗੁਰੂ ਪਾਤਸ਼ਾਹ ਜੀ ਦੀ ਖੁਸ਼ੀ ਕਿਸ ਤਰ੍ਹਾਂ ਪ੍ਰਾਪਤ ਕਰਾਂਗੇ, ਅਸੀਂ ਕੀ ਉਹਨਾਂ ਅੱਗੇ ਭੇਟ ਕਰੀਏ? ਤਾਂ ਸਿੱਖਾਂ ਨੇ ਦੱਸਿਆ ਹੈ, ਗੁਰੂ ਪਾਤਸ਼ਾਹ ਜੀ ਕਿਸੇ ਧਨ ਦੌਲਤ ਦੇ ਨਾਲ ਖੁਸ਼ ਨਹੀਂ ਹੁੰਦੇ, ਬਲਕਿ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਲਾਲਚ ਨਹੀਂ ਹੈ, ਬਲਕਿ ਜਿਹੜਾ ਆਪਣਾ ਮਨ ਉਹਨਾਂ ਦੇ ਅਰਪਣ ਕਰ ਦਿੰਦਾ ਹੈ, ਜਿਹੜਾ ਮਾਣ ਅਪਮਾਨ ਤੋਂ ਉੱਪਰ ਉੱਠ ਜਾਂਦਾ ਹੈ, ਕਿਉਂਕਿ ਗੁਰੂ ਪਾਤਸ਼ਾਹ ਜੀ ਆਪ ਹਰਖ ਸੋਗ ਮਾਣ ਅਪਮਾਨ ਤੋਂ ਉੱਚੇ ਹਨ ਤੇ ਉੱਥੇ ਲੈਣ ਦੇਣ ਦੀ ਕੋਈ ਵੁਕਤ ਨਹੀਂ ਆ, ਕੋਈ ਮਹਾਨਤਾ ਨਹੀਂ ਆ। ਸੋ ਜਦੋਂ ਇਹ ਗੱਲ ਸੁਣੀ ਆ ਉਹਨਾਂ ਨੇ, ਤਾਂ ਉਹ ਕੁਛ ਮਾਇਆ ਗੁਰੂ ਪਾਤਸ਼ਾਹ ਜੀ ਨੂੰ ਭੇਟ ਕਰਨ ਵਾਸਤੇ ਨਾਲ ਲੈ ਕੇ ਆਏ ਸਨ, ਕੁਝ ਹੋਰ ਵਸਤਾਂ ਖਾਣ ਪੀਣ ਵਾਲੀਆਂ ਗੁਰੂ ਕੀਆਂ ਸੰਗਤਾਂ ਵਾਸਤੇ ਲੈ ਕੇ ਆਏ ਸਨ। ਪਰ ਉਹਨਾਂ ਕੀ ਕੀਤਾ ਹੈ, ਜਿਹੜੀਆਂ ਵਸਤਾਂ ਲੈ ਕੇ ਆਏ ਨੇ ਉਹ ਸਾਰੀਆਂ ਉਹਨਾਂ ਨੇ ਆਪ ਖਾ ਲਈਆਂ ਤੇ ਜਿਹੜਾ ਧਨ ਸੀ ਉਹ ਉੱਥੇ ਹੀ ਜ਼ਮੀਨ ਦੇ ਵਿੱਚ ਉਹਨਾਂ ਨੇ ਦੱਬ ਦਿੱਤਾ ਹੈ। ਤਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਨੇ। ਗੁਰੂ ਪਾਤਸ਼ਾਹ ਜੀ ਦੇ ਕੋਲ ਜਦੋਂ ਪਹੁੰਚੇ ਤਾਂ ਪਾਤਸ਼ਾਹ ਜੀ ਨੇ ਉਪਦੇਸ਼ ਕਰਦਿਆਂ ਹੋਇਆਂ ਉਹਨਾਂ ਨੂੰ ਕਿਹਾ ਕਿ ਜੋ ਕੋਲ ਹੋਵੇ ਉਹਨੂੰ ਵੰਡ ਕੇ ਛਕਣਾ ਚਾਹੀਦਾ ਹੈ, ਤੇ ਜਿਹੜਾ ਧਨ ਤੁਸੀਂ ਧਰਤੀ ਦੇ ਹੇਠਾਂ ਦੱਬਿਆ ਹੈ ਉਹ ਤੇ ਦੱਬਿਆ ਹੀ ਰਹਿਣਾ ਹੈ, ਉਹਦਾ ਕਿਸੇ ਨੂੰ ਕੀ ਲਾਭ। ਹੁਣ ਉਹਨਾਂ ਨੂੰ ਸੋਝੀ ਪਈ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣੀ ਜਾਣ ਹਨ। ਪਾਤਸ਼ਾਹ ਜੀ ਦੇ ਚਰਨਾਂ ਉੱਤੇ ਡਿੱਗ ਕੇ ਉਹਨਾਂ ਨੇ ਭੁੱਲ ਬਖਸ਼ਾਈ ਹੈ। ਪੁੱਛਿਆ ਹੈ, ਪਾਤਸ਼ਾਹ ਜੀ ਉਸ ਧਨ ਦਾ ਕੀ ਕਰੀਏ? ਪਾਤਸ਼ਾਹ ਜੀ ਕਹਿਣ ਲੱਗੇ, ਉਹ ਧਨ ਉੱਥੋਂ ਕੱਢ ਕੇ ਲੋੜਵੰਦਾਂ ਗਰੀਬਾਂ ਨੂੰ ਵੰਡ ਦੇਣਾ ਹੈ। ਖਾਸ ਕਰ ਜਿਸ ਪਾਸੇ ਵੱਲ ਤੁਸਾਂ ਸਾਨੂੰ ਮੋੜਿਆ ਸੀ, ਉਹਨਾਂ ਘੁਮਿਆਰਾਂ ਦੇ ਜਿਹੜੇ ਘਰ ਬਿਲਕੁਲ ਕੱਚੇ ਨੇ ਤੇ ਢਹਿ ਢੇਰੀ ਹੋਏ ਪਏ ਨੇ, ਇਸ ਧਨ ਦੇ ਨਾਲ ਤੁਸੀਂ ਜਾ ਕੇ ਉਹਨਾਂ ਦੀ ਸੇਵਾ ਕਰਦੇ ਹੋ। ਤਾਂ ਪਾਤਸ਼ਾਹ ਜੀ ਫਿਰ ਭੋਪਾਲ ਪਿੰਡ ਤੋਂ ਭੂੰਦੜਾਂ ਦੇ ਚੌਧਰੀਆਂ ਨੂੰ ਬਖਸ਼ਿਸ਼ ਕਰਦੇ ਹੋਏ, ਉੱਥੋਂ ਦੀ ਸੰਗਤ ਨੂੰ ਬਖਸ਼ਿਸ਼ ਕਰਦੇ ਹੋਏ ਹੁਣ ਵੱਡਾ ਖੀਵਾ ਤੇ ਸਮਰਾਵਾਂ ਪਹੁੰਚੇ ਨੇ। ਉੱਥੇ ਪਾਤਸ਼ਾਹ ਜੀ ਨੂੰ ਖਬਰ ਮਿਲੀ ਹੈ ਕਿ ਕਾਬਲ ਦੀ ਸੰਗਤ ਜੋ ਪਹਿਲਾਂ ਕੀਰਤਪੁਰ ਸਾਹਿਬ ਵਿਖੇ ਤੇ ਅਨੰਦਪੁਰ ਸਾਹਿਬ ਵਿਖੇ ਗਈ ਸੀ, ਉਹਨਾਂ ਨੂੰ ਉੱਥੋਂ ਪਤਾ ਲੱਗਾ ਹੈ ਕਿ ਆਪ ਜੀ ਪ੍ਰਚਾਰ ਵਾਸਤੇ ਚੱਲ ਪਏ ਹੋਏ ਹੋ, ਉਹ ਪਿੱਛੋਂ ਲੱਭਦੀ ਆਪ ਜੀ ਨੂੰ ਆ ਰਹੀ ਹੈ। ਆਪ ਜੀ ਕੁਝ ਸਮਾਂ ਇੱਥੇ ਸਮਰਾਵਾਂ ਹੀ ਟਿਕ ਜਾਓ ਤਾਂ ਕਿ ਉਹ ਸੰਗਤ ਆਪ ਜੀ ਦੇ ਦਰਸ਼ਨ ਦੀਦਾਰੇ ਕਰ ਸਕੇ। ਸੋ ਪਾਤਸ਼ਾਹ ਜੀ ਸਮਰਾਵਾਂ ਵਿਖੇ ਹੀ ਟਿਕ ਗਏ ਨੇ। ਕਾਬਲ ਦੀ ਸੰਗਤ ਪਾਤਸ਼ਾਹ ਜੀ ਦੇ ਕੋਲ ਪਹੁੰਚੀ ਹੈ ਤਾਂ ਕੀ ਹੋਇਆ ਹੈ, ਉਹਨਾਂ ਨੇ ਧੀਰਮਲ ਨੇ ਉਸ ਸੰਗਤ ਦੇ ਹੱਥ ਇੱਕ ਪ੍ਰਸ਼ਾਦ ਦੀ ਪੋਟਲੀ ਭੇਜੀ ਹੈ ਤੇ ਜਦੋਂ ਉਹ ਪੋਟਲੀ ਸੰਗਤ ਦੇ ਸਾਹਮਣੇ ਖੋਲੀ ਗਈ ਤਾਂ ਉਹ ਪੋਟਲੀ ਹੌਲੀ ਨਿਕਲੀ, ਭਾਵ ਕਿ ਜੋ ਉਸਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਭੇਜਿਆ ਸੀ ਉਹ ਇਸ ਪੋਟਲੀ ਦੇ ਵਿੱਚੋਂ ਨਹੀਂ ਨਿਕਲੇ। ਪਰ ਗੁਰੂ ਪਾਤਸ਼ਾਹ ਜੀ ਦੇ ਕੋਲ ਜਦੋਂ ਸੰਗਤ ਨੇ ਇਸ ਗੱਲ ਬਾਰੇ ਹਰਖ ਕੀਤਾ ਤਾਂ ਪਾਤਸ਼ਾਹ ਜੀ ਕਹਿਣ ਲੱਗੇ, ਕੋਈ ਗੱਲ ਨਹੀਂ, ਜਿਹੜੇ ਮਾਇਆ ਦੇ ਲੋਭੀ ਹੁੰਦੇ ਨੇ, ਜਿਹੜੇ ਲਾਲਚੀ ਹੁੰਦੇ ਨੇ, ਉਹਨਾਂ ਦਾ ਆਪਣਾ ਜੀਵਨ ਵੀ ਊਣਾ ਹੀ ਰਹਿੰਦਾ ਹੈ। ਜੇਕਰ ਕਿਤੇ ਉਹ ਆਪਣੀ ਭੇਟ ਦੇ ਵੀ ਦੇਣ ਤਾਂ ਉਹ ਪੂਰੇ ਮਨ ਦੇ ਨਾਲ ਕਿਸੇ ਨੂੰ ਵੀ ਕੁਛ ਭੇਟ ਨਹੀਂ ਕਰ ਸਕਦੇ। ਪਾਤਸ਼ਾਹ ਜੀ ਨੇ ਸੰਗਤ ਦੇ ਉੱਤੇ ਬਖਸ਼ਿਸ਼ਾਂ ਕੀਤੀਆਂ। ਸੰਗਤ ਜਦੋਂ ਵਾਪਸ ਮੁੜਨ ਲੱਗੀ ਹੈ, ਪਾਤਸ਼ਾਹ ਜੀ ਤੋਂ ਉਪਦੇਸ਼ ਮੰਗਿਆ ਹੈ ਤਾਂ ਪਾਤਸ਼ਾਹ ਜੀ ਨੇ ਉਪਦੇਸ਼ ਕੀਤਾ ਹੈ ਕਿ ਜਿਹੜਾ ਮਨੁੱਖਾ ਜਨਮ ਹੈ ਇਹ ਇੱਕ ਅਮੋਲਕ ਰਤਨ ਵਾਂਗ ਦੁਰਲੱਭ ਹੈ, ਇਸ ਨੂੰ ਵਿਸ਼ੇ ਵਿਕਾਰਾਂ ਦੇ ਵਿੱਚ ਨਹੀਂ ਗਵਾਉਣਾ ਚਾਹੀਦਾ। ਸਵਾਸ ਸਵਾਸ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦੇ ਸੰਤਾਂ ਦੀ ਸੇਵਾ ਕਰਨੀ ਚਾਹੀਦੀ ਹੈ। ਈਸ਼ਵਰ ਦੀ ਭਗਤੀ ਕਰਦੇ ਹੋਏ ਧਰਮ ਦੀ ਕਿਰਤ ਕਰਕੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ, ਇਹੋ ਹੀ ਪਰਮਾਤਮਾ ਨੂੰ ਪਾਉਣ ਦਾ ਇੱਕ ਰਸਤਾ ਹੈ। ਸਾਡੇ ਸਰੀਰ ਦਾ, ਸਾਡੀ ਦੇਹ ਦਾ ਵੀ ਇਹੋ ਹੀ ਧਰਮ ਹੈ ਤੇ ਜਿਹੜੇ ਇਸ ਰਸਤੇ ਤੇ ਚੱਲਦੇ ਹਨ, ਐਸੇ ਆਚਰਣ ਤੇ ਕਰਨੀ ਵਾਲੇ ਮਨੁੱਖ ਸੰਸਾਰ ਦੇ ਸੰਪੂਰਨ ਸੁੱਖ ਭੋਗ ਕੇ ਮੁਕਤੀ ਪਾਉਂਦੇ ਹਨ। ਭਾਵ ਕਿ ਫਿਰ ਉਹਨਾਂ ਨੂੰ ਸੰਸਾਰ ਦੇ ਸੁੱਖਾਂ ਮਗਰ ਭੱਜਣ ਦੀ ਲੋੜ ਨਹੀਂ ਪੈਂਦੀ, ਬਲਕਿ ਅਕਾਲ ਪੁਰਖ ਆਪ ਹੀ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਸੁਖੀ ਜੀਵਨ ਦੀ ਬਖਸ਼ਿਸ਼ ਕਰਦਾ ਹੈ। ਉਹਨਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸੋਂ ਇਹ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਉਹ ਵਾਪਸ ਕਾਬਲ ਨੂੰ ਮੁੜੇ ਨੇ। ਇਧਰੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੀ ਆਪਣੇ ਪ੍ਰਚਾਰਕ ਦੌਰੇ ਨੂੰ ਜਾਰੀ ਰੱਖਦਿਆਂ ਹੋਇਆਂ ਅਗਲੇ ਪਿੰਡ ਵੱਲ ਚਾਲੇ ਪਾਏ ਨੇ। ਸੋ ਫਿਰ ਇੱਥੋਂ ਗੁਰੂ ਪਾਤਸ਼ਾਹ ਜੀ ਸਮਰਾਵਾਂ ਤੋਂ ਅਗਲੇ ਕਿਸ ਪਿੰਡ ਗਏ ਨੇ ਤੇ ਉੱਥੇ ਪਾਤਸ਼ਾਹ ਜੀ ਨੇ ਕੀ ਉਪਦੇਸ਼ ਕੀਤਾ ਹੈ, ਇਹ ਅਸੀਂ ਆਪ ਜੀ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਸੋ ਗੁਰੂ ਸਵਾਰਿਓ, ਅਖੀਰ ਦੇ ਉੱਤੇ ਜੋ ਬੇਨਤੀ ਕਰਦਾ ਹਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਤੇ ਹੋਰਨਾਂ ਤੱਕ ਵੀਡੀਓ ਪਹੁੰਚਾਉਣੀਆਂ ਹਨ ਤੇ ਹੋਰਨਾਂ ਨੂੰ ਵੀ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਵਾਉਣਾ ਹੈ ਤਾਂ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਘਰ ਘਰ ਤੱਕ ਪਹੁੰਚ ਸਕੇ। ਦੋ ਦਿਨ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ itihas ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।